ਤੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ, ਵੇ ਧੁੱਪ ਵਿੱਚ ਨਿਕਲਾਂ ਬੱਦਲ ਛਾਵਾਂ ਕਰਦੇ ਨੇ, ਤੇ ਮੇਰੇ ਬੋਲ
ਤੁਸੀਂ ਦੇਖ ਰਹੇ ਹੋ Punjab da khan pan ਤੇ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਤਰਨਤਾਰਨ ਪਿੰਡ ਕੁੱਲਾ, ਜਿੱਥੇ ਕਿ ਬਹੁਤ ਹੀ ਵਧੀਆ ਇੱਕ ਬਬਲੂ ਕਲੈਕਸ਼ਨ ਕਲਾਥ ਹਾਊਸ ਹੈਗਾ, ਜਿੱਥੇ ਕਿ ਬਹੁਤ ਹੀ ਸਸਤੇ ਤੇ ਰੀਜਨੇਬਲ ਰੇਟਾਂ ਤੇ ਸੂਟ ਮਿਲਦੇ ਨੇ। ਸਪੈਸ਼ਲ ਆਫਰ ਜਿਹੜੀ ਆ ਨਵਰਾਤਰੇ ਤੇ।
ਸੂਟ ਰੱਖਿਆ ਜੀ ਕਾਟਨ ਦੇ ਉੱਤੇ, ਠੀਕ ਹੈ ਜੀ। ਸੌ ਰੁਪਏ ਦਾ ਤੁਹਾਨੂੰ ਪੰਜ ਮੀਟਰ ਸੂਟ ਮਿਲੇਗਾ ਜੀ ਆਫਰ ਦੇ ਵਿੱਚ, ਸਪੈਸ਼ਲ ਆਫਰ ਹੈ। ਆ ਪਿਓਰ ਕਾਟਨ ਦੇ ਵਿੱਚ ਸੌ ਰੁਪਏ ਮੀਟਰ ਬਾਜ਼ਾਰ ਕੱਪੜਾ ਵਿਕਦਾ ਜੀ, ਇਹ ਤੁਹਾਨੂੰ ਡੇਢ ਸੌ ਰੁਪਏ ਦਾ ਸੂਟ ਮਿਲੇਗਾ ਜੀ। ਸੌ ਰੁਪਏ ਤੋਂ ਪ੍ਰਿੰਟ ਕਾਟਨ ਦੇ ਸੂਟ ਸਟਾਰਟ ਆ। ਦੇਖੋ ਜੀ, ਆ ਸੌ ਸੌ ਰੁਪਏ ਦਾ ਸੂਟ ਜੀ। ਤੇ ਆਣਾ ਕਿੱਥੇ ਆ? ਬਬਲੂ ਕਲਾਥ ਹਾਊਸ ਕੁੱਲਾ। ਨਰਾਤਿਆਂ ਤੱਕ ਆਫਰ ਰਹਿਣ ਵਾਲੀ ਹੈ ਜੀ। ਸੌ ਰੁਪਏ ਦਾ ਸੂਟ ਪੰਜ ਮੀਟਰ ਪੂਰਾ ਆਲ ਹੋਏਗਾ। ਤੁਹਾਡੀ ਆਪਣੀ ਦੁਕਾਨ ਬਬਲੂ ਕਲਾਥ ਹਾਊਸ ਕੁੱਲੇ ਤੋਂ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆ ਓਰੀਜਨਲ ਸ਼ਿਮਰ ਬੇਸ, ਥ੍ਰੀ ਹੈਡ ਦੇ ਘੇਰੇ ਰਹਿਣਗੇ ਜੀ, ਸ਼ਿਮਰ ਦਾ ਨਾਲ ਦੁਪੱਟਾ, ਆਲ ਓਵਰ ਸੂਟ। ਰੇਟ ਰਹੇਗਾ ਜੀ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਰੇਟ ਹੈ, ਅਸੀਂ ਤੁਹਾਨੂੰ ਸੈੱਟ ਵਾਈਜ਼ ਦਵਾਂਗੇ ਮਾਲ ਪੰਜ ਸੌ ਰੁਪਏ ਦਾ। ਸਿੰਗਲ ਸੂਟ ਲੈਣਾ ਤਾਂ ਵੀ ਪੰਜ ਸੌ ਰੁਪਏ ਦਾ। ਲਓ ਜੀ, ਪੰਜ ਸੌ ਪੰਜ ਸੌ ਰੁਪਏ ਦੇ ਵਿੱਚ ਸੂਟ ਜੀ। ਆਹ ਹੈਂਡ ਵਰਕ ਦਾ ਡਿਜ਼ਾਈਨ ਜੀ, ਠੀਕ ਹੈ ਜੀ। ਪੰਜ ਪੰਜ ਸੌ ਰੁਪਏ ਦਾ ਸੂਟ ਦਵਾਂਗੇ ਤੁਹਾਨੂੰ, ਤਿੰਨ ਦਿਨ ਦੀ ਸੇਲ ਰਹੇਗੀ। ਲਓ ਜੀ, ਪਿਓਰ ਨੈਚੁਰਲ ਕਰੇਪ ਦੇ ਉੱਤੇ ਬਾਜ਼ਾਰ ਸੂਟ ਪੱਚੀ ਛੱਬੀ ਸੌ ਦਾ ਵਿਕਦਾ ਜੇ, ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ ਦਾ। ਪਹੁੰਚੇ ਤੇ ਬਾਹਾਂ ਦੋਵੇਂ ਬਣੀਆਂ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਆ ਨੈਚੁਰਲ ਦੇ ਉੱਤੇ ਵਰਕ, ਨੈਚੁਰਲ ਕਰੇਪ ਦੇ ਉੱਤੇ ਵਰਕ ਆ। ਲਓ ਜੀ, ਦੁਪੱਟਾ ਔਰਗੰਜ਼ਾ ਵੀ ਰਹੇਗਾ ਚਨੌਨ ਦਾ, ਪਿਓਰ ਦਾ। ਸਲਵਾਰਾਂ ਸਾਰਿਆਂ ਦੇ ਵਰਕ ਆਉਣਗੀਆਂ ਜੀ। ਠੀਕ ਹੈ ਜੀ, ਤਿੰਨ ਮੀਟਰ ਸਲਵਾਰ ਹੈ ਜੀ, ਜੋ ਮਰਜ਼ੀ ਇਹਦਾ ਬਣਾਓ, ਸ਼ਰਾਰਾ, ਗਰਾਰਾ, ਪਲਾਜੋ। ਲਓ ਜੀ, ਆ ਲਓ ਜੀ, ਡਿਜ਼ਾਈਨ ਇੱਕ ਤੋਂ ਇੱਕ ਹੈਗੇ ਜੀ, ਕੰਟਰਾਸਟ ਡਿਜ਼ਾਈਨ ਵੀ ਹੈਗੇ ਜੀ। ਧਾਗੇ ਦਾ ਸਾਰਾ ਕੰਮ ਜੇ, ਮਿਰਰ ਵਰਕ ਦੇ ਉੱਤੇ ਕੰਮ ਜੇ। ਤੇ ਆਣਾ ਕਿੱਥੇ ਆ? ਬਬਲੂ ਕਲਾਥ ਹਾਊਸ ਕੁੱਲਾ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਨਰਾਤੇ ਆਫਰ ਜੇ, ਜਿਹੜਾ ਵੀ ਸੂਟ ਕੋਈ ਹਜ਼ਾਰ ਦਾ, ਬਾਰਾਂ ਸੌ ਦਾ, ਤੇਰਾਂ ਸੌ ਦਾ, ਸਿਰਫ ਤੇ ਸਿਰਫ ਤੁਹਾਨੂੰ ਮਿਲੂਗਾ ਪੰਜ ਸੌ ਰੁਪਏ ਦਾ। ਵੇਖੋ, ਡੀਪ ਗਲਾ ਬਣਿਆ ਜੀ, ਹੈਂਡ ਵਰਕ ਦਾ ਨਾਲ ਕੰਮ ਹੋਇਆ ਜੀ, ਨਾਲ ਚਨਾਨ ਦਾ ਦੁਪੱਟਾ ਓਰੀਜਨਲ। ਬਾਜ਼ਾਰ ਦੇ ਵਿੱਚ ਹਜ਼ਾਰ ਬਾਰਾਂ ਸੌ ਦੀ ਆਈਟਮ ਸਿਰਫ ਕਰਤੀ ਆ ਪੰਜ ਸੌ ਰੁਪਏ। ਛੇਤੀ ਤੋਂ ਛੇਤੀ ਦਰਸ਼ਨ ਦਿਓ ਜੀ ਬਬਲੂ ਕਲਾਥ ਹਾਊਸ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆ ਪਿਓਰ ਐ ਮਲਾਈ ਵਰਗਾ ਕੱਪੜਾ, ਬਿਲਕੁਲ ਹੀ ਹੱਥ ਲਾਇਆ ਫੀਲਿੰਗ ਹੀ ਵੱਖਰੀ। ਬਾਜ਼ਾਰ ਦੇ ਵਿੱਚ ਰੇਟ ਰਹਿਣ ਵਾਲਾ ਬਾਰਾਂ ਤੇਰਾਂ ਸੌ ਰੁਪਏ ਦਾ, ਆਫਰ ਦੇ ਵਿੱਚ ਸੂਟ ਹੈ ਜੀ, ਪੰਜਾਹ ਪਰਸੈਂਟ ਡਿਸਕਾਊਂਟ ਜੀ, ਸਿਰਫ ਮਿਲੇਗਾ ਪੰਜ ਸੌ ਤੇ ਪਚਾਨਵੇਂ ਰੁਪਏ ਦਾ। ਲਓ ਜੀ, ਜਿਨ੍ਹਾਂ ਭੈਣਾਂ ਨੇ ਹੱਥ ਭਰੇ ਦੇ ਦੁਪੱਟੇ ਲੈਣੇ ਸਿੰਧੀ ਤੋਪੇ ਵਾਲੇ, ਠੀਕ ਹੈ ਜੀ, ਦੁਪੱਟਾ ਰੀਜਨਲ ਚਨਾਨ ਦਾ ਰਹਿਣ ਵਾਲਾ ਪੰਜ ਛੇ ਸੌ ਦਾ ਦੁਪੱਟਾ ਹੀ ਹੈ ਜੀ, ਆਪਾਂ ਤੁਹਾਨੂੰ ਸੂਟ ਹੀ ਇੰਨੇ ਦਾ ਦੇ ਦੇਣਾ ਜੀ। ਲਓ ਜੀ, ਆਹ ਵੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਆਏ ਪਏ ਆ। ਠੀਕ ਹੈ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਾ ਲਓ ਤੇ ਦਰਸ਼ਨ ਦਿਓ ਬਬਲੂ ਕਲਾਥ ਹਾਊਸ ਕੁੱਲਾ ਕੁੱਲੇ ਤੋਂ। ਠੀਕ ਹੈ ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਲਿਓ। ਅੱਧੋ ਅੱਧ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ ਜੀ ਸਾਰਾ ਹੀ। ਆਹ ਦੇਖੋ ਜੀ, ਪ੍ਰਿੰਟ ਚੁੰਨੀਆਂ ਵਾਲੇ ਵੀ ਜੀ, ਢਾਈ ਢਾਈ ਮੀਟਰ ਦੀ ਚੁੰਨੀ ਰਹਿਣ ਵਾਲੀ ਆ ਤੇ ਕੰਮ ਬਹੁਤ ਹੀ ਸਫਾਈ ਦੇ ਹੋਏ ਆ ਜੀ। ਠੀਕ ਹੈ ਜੀ, ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰ ਲਓ।
ਪੰਜਾਹ ਪਰਸੈਂਟ ਡਿਸਕਾਊਂਟ ਤੇ ਜੇ, ਤੇ ਕੰਸੈਪਟ ਬਹੁਤ ਹੀ ਜ਼ਿਆਦਾ ਸੋਹਣੇ ਆ, ਸਾਰੇ ਹੀ ਧਾਗੇ ਦੇ ਕੰਮ ਆ, ਦੁਪੱਟੇ ਸਾਰੇ ਹੀ ਕਢਾਈਆਂ ਵਾਲੇ ਆ। ਤੇ ਵਿਦਆਊਟ ਦੁਪੱਟਾ ਬਾਜ਼ਾਰ ਦੇ ਵਿੱਚ ਵਿਕਣ ਦਿਆ ਜੇ ਪੰਜ ਸੌ, ਕੋਈ ਲੈਣ ਦਿਆ ਛੇ ਸੌ। ਇਹ ਵੀ ਪੰਜਾਹ ਪਰਸੈਂਟ ਲੈਸ ਤੇ ਆ ਜੀ। ਤਿੰਨ ਸੌ ਰੁਪਏ ਦਾ ਸੂਟ ਦਵਾਂਗੇ ਵਿਦਆਊਟ ਦੁਪੱਟਾ। ਕਢਾਈ ਬਿਲਕੁਲ ਸਫਾਈਦਾਰ, ਕੱਪੜਾ ਬਹੁਤ ਹੀ ਸੋਹਣਾ ਜਿਹੜਾ ਅੱਜ ਕੱਲ੍ਹ ਚੱਲਣ ਦਿਆ ਵਾ, ਚਾਕਲੇਟ ਬੇਸ ਤੇ ਕੱਪੜਾ ਰਹੇਗਾ ਜੀ। ਠੀਕ ਹੈ ਜੀ, ਕੋਈ ਪੰਜ ਸੌ, ਕੋਈ ਛੇ ਸੌ ਨਹੀਂ, ਤਿੰਨ ਸੌ ਰੁਪਏ ਦਾ ਸੂਟ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਣਾ ਕਿੱਥੇ? ਬਬਲੂ ਕਲਾਥ ਹਾਊਸ ਕੁੱਲਾ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ। ਕੋਈ ਵੇਚਦਾ ਛੇ ਸੌ ਨੱਬੇ, ਕੋਈ ਵੇਚਦਾ ਪੰਜ ਸੌ ਨੱਬੇ, ਠੀਕ ਹੈ ਜੀ। ਕੋਈ ਛੇ ਸੌ ਪੰਜ ਸੌ ਨਹੀਂ, ਪਿਓਰ ਨੈਚੁਰਲ ਦਾ ਕੱਪੜਾ ਐ ਜਿਹਨੂੰ ਆਂਦੇ ਮਲਾਈ ਵਰਗਾ। ਜੇ ਉਹ ਵੀ ਪੰਜਾਹ ਪਰਸੈਂਟ ਡਿਸਕਾਊਂਟ ਹੈ ਤੇ ਇਹ ਵੀ ਪੰਜਾਹ ਪਰਸੈਂਟ ਡਿਸਕਾਊਂਟ ਆ। ਮਿਲੂਗਾ ਉਹਨੂੰ ਜਿਹੜਾ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਆਊਗਾ ਸਾਡੀ ਆਈਡੀ ਨੂੰ। ਇਹ ਦੇ ਦੇਣਾ ਜੀ ਸਿਰਫ ਦੋ ਸੌ ਪਚਾਨਵੇਂ ਰੁਪਏ ਦਾ ਸੂਟ। ਮੈਂ ਨਾ ਜੀ ਪੰਜ ਮੀਟਰ ਪੂਰੀ ਕੱਟ ਰਹਿਣ ਵਾਲੀ ਆ, ਐ ਬਿਲਕੁਲ ਹੀ ਮਲਾਈ ਵਰਗਾ ਕੱਪੜਾ, ਦੋ ਸੌ ਪਚਾਨਵੇਂ ਰੁਪਏ। ਤੇ ਆਣਾ ਕਿੱਥੇ ਆ? ਬਬਲੂ ਕਲਾਥ ਹਾਊਸ ਕੁੱਲਾ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਖਾਦੀ ਸਿਲਕ ਵੀ ਤੁਹਾਨੂੰ ਇੰਨੇ ਦੇ ਦਾਂਗੇ। ਸਿਲਕ ਦਾ ਰੇਟ ਗਿਆਰਾਂ ਬਾਰਾਂ ਸੌ ਰੁਪਏ ਕਈਆਂ ਮੇਰੇ ਭੈਣਾਂ ਬੁਟੀਕ ਵਾਲੀਆਂ ਨੇ ਪਾਇਆ, ਨਾਰਾਜ਼ ਨਾ ਹੋਇਓ, ਤੁਹਾਨੂੰ ਵੀ ਇੰਨੇ ਦਾ ਹੀ ਲਾਉਣਾ ਵਾ, ਦੋ ਸੌ ਪਚਾਨਵੇਂ ਰੁਪਏ ਦਾ ਹੀ ਲਾਉਣਾ ਵਾ। ਠੀਕ ਹੈ ਜੀ, ਦੋ ਸੌ ਪਚਾਨਵੇਂ ਰੁਪਏ। ਇੱਧਰ ਵੀ ਘੁਮਾ ਦਿਓ ਕੈਮਰਾ, ਸੌ ਡੇਢ ਸੌ ਸੂਟ ਇੱਧਰ ਪਿਆ ਜੇ, ਉੱਧਰ ਵੀ ਘੁਮਾ ਦਿਓ ਕੈਮਰਾ, ਸੌ ਦੋ ਸੌ ਸੂਟ ਉੱਧਰ ਪਿਆ ਜੇ ਤੇ ਹੋਰ ਆ ਜਾਣਗੇ, ਤੇ ਜਦੋਂ ਮਰਜ਼ੀ ਆ ਜਾਓ। ਸਾਰਿਆਂ ਨੂੰ ਪਿਓਰ ਕਾਟਨ ਦੇ ਉੱਤੇ ਕਾਟਨ ਬਸ ਕੱਢਣੀ ਹੈ। ਆਹ ਸਾਰਾ ਧਾਗੇ ਦਾ ਕੰਮ ਜੇ ਜਿੰਨਾ ਵੀ ਆ। ਤੇ ਪਹਿਲਾਂ ਅਸੀਂ ਵੇਚਦੇ ਹੁੰਦੇ ਸੀ ਛੇ ਸੌ ਰੁਪਏ ਦਾ, ਹੁਣ ਸਿੱਧਾ ਫਲੈਟ ਢਾਈ ਸੌ ਰੁਪਏ ਸੂਟ ਰੱਖਤਾ। ਪੰਜ ਛੇ ਸੌ ਸੂਟ ਹੈਗਾ ਇਹਦੇ ਨਾਲ ਦਾ, ਜਿਸ ਤਰ੍ਹਾਂ ਆਲ ਓਵਰ ਵੀ ਵਿੱਚ ਹੈਗਾ ਜੇ, ਦੁਪੱਟੇ ਆਉਣਗੇ ਪਿਓਰ ਦੇ। ਠੀਕ ਹੈ ਜੀ, ਕੰਟਰਾਸਟ ਵੀ ਹੈਗਾ ਜੇ, ਆਹ ਵੇਖੋ ਸਲਵਾਰ ਕੰਟਰਾਸਟ, ਇੱਧਰ ਧਿਆਨ ਮਾਰੋ। ਠੀਕ ਹੈ ਜੀ, ਦੁਪੱਟਾ ਵੀ ਕੰਟਰਾਸਟ। ਇਹ ਤੁਹਾਨੂੰ ਮਿਲੇਗਾ ਸਿਰਫ ਢਾਈ ਸੌ ਰੁਪਏ ਦਾ ਸੂਟ। ਕਾਟਨ ਦਾ ਬੇਸ, ਪੰਜ ਛੇ ਸੌ ਸੂਟ ਰਹਿ ਗਿਆ ਬਸ ਕੱਢਣਾ ਹੀ। ਆਹ ਦੇਖੋ ਕਿੱਡੀ ਸਫਾਈ ਦੀ ਕਢਾਈ ਹੈ ਜੀ ਧਾਗੇ ਦੀ। ਠੀਕ ਹੈ ਜੀ, ਇਹਦਾ ਦੁਪੱਟਾ ਇਹਦਾ ਵਰਕਾ ਆਏਗਾ, ਕਈ ਵਰਕ ਵਾਲੇ ਵੀ ਹੈਗੇ ਵਿੱਚ। ਢਾਈ ਸੌ ਢਾਈ ਸੌ ਰੁਪਏ ਸੂਟ ਤੇ ਪਿਓਰ ਕਾਟਨ, ਜਿਹਨੂੰ ਆਪਾਂ ਕਹਿੰਦੇ ਆ ਜਾਮ ਕਾਟਨ।